ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel 'ਤੇ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਵੀ ਪਤਾ ਕਿ ਅੱਜ YFC Rurka Kalan ਵਿਖੇ ਕਬੱਡੀ MLK ਦਾ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਤੇ ਦੋਸਤੋ, ਜਿੱਥੇ ਪਹਿਲਾ ਇਨਾਮ 2.5 ਲੱਖ ਰੁਪਈਆ ਤੇ ਦੂਜਾ ਇਨਾਮ 2 ਲੱਖ ਰੁਪਈਆ ਹੋਵੇਗਾ ਤੇ ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ। ਤੇ ਦੋਸਤੋ, ਇਸ ਕਬੱਡੀ ਕੱਪ ਉੱਤੇ ਤਗੜੀਆਂ ਟੀਮਾਂ ਤੇ ਤਗੜੇ ਖਿਡਾਰੀ ਖੇਡਣਗੇ। ਤੇ ਦੋਸਤੋ, ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲਈਏ। ਸ਼ਾਹਕੋਟ ਦੀ ਟੀਮ ਵਿੱਚ ਖੁਸ਼ੀ ਦੁੱਗਾ ਵਾਲਾ, ਦੀਸ਼ਾ ਚੱਕ ਚੱਕ ਕਲਾਂ ਵਾਲਾ, ਗਗਨ ਸੂਰੇ ਵਾਲਾ, ਛੋਟਾ ਸਾਨ, ਬਿੱਲੀ ਲੱਲੀਆਂ, ਯਾਦ ਕੋਟਲੀ, ਘੋੜਾ ਦੋਦਾ, ਫੂਲਾ ਸ਼ੁਸ਼ਕ, ਅਮਰਤ ਛੰਨਾ ਵਾਲਾ, ਰਵੀ ਸਾਹੋਕੇ, Sultan ਸ਼ਮਸ਼ਪੁਰ, ਬੁਰੀਆ ਸੀਂਸਰ, ਸੰਦੀਪ ਲੁੱਦਰ, ਕੁਲਵਿੰਦਰ ਜਲਵੇੜਾ, ਮਾਲਾ ਗੋਬਿੰਦਪੁਰਾ, ਨਬੂ ਚੀਮਾ, ਗੁਰਵਿੰਦਰ ਖੁੰਨਣ ਤੇ ਦੋਸਤੋ ਹੋਰ ਚੋਟੀ ਦੇ ਖਿਡਾਰੀ ਇਸ ਟੀਮ ਵਿੱਚ ਖੇਡਣ ਜਾ ਰਹੇ ਨੇ। ਹਾਂਜੀ ਦੋਸਤੋ, ਤਾਂ ਕੁੱਲ ਮਿਲਾ ਕੇ Sultan ਸ਼ਮਸ਼ਪੁਰ ਨੇ ਤਗੜੀ ਟੀਮ ਬਣਾ ਲਈ ਹੈ ਤੇ ਦੋਸਤੋ ਤਗੜੀ ਟੱਕਰ ਦੇਖਣ ਨੂੰ ਮਿਲੇਗੀ ਅੱਜ YFC Rurka Kalan ਦੇ ਕਬੱਡੀ ਕੱਪ ਉੱਤੇ। ਤਾਂ ਦੋਸਤੋ, ਦੇਖਦੇ ਹਾਂ ਜੀ ਫਿਰ ਕੀ ਬਣਦਾ ਇਸ ਕਬੱਡੀ ਕੱਪ ਉੱਤੇ। ਇਹ ਸੀ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕਰਨੀ ਸੀ। ਹਾਜ਼ਰ ਹੋਵਾਂਗੇ ਕਬੱਡੀ ਦੀ ਕੋਈ ਨਵੀਂ ਅਪਡੇਟ ਲੈ ਕੇ। ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ।